ਫਗਵਾੜਾ ਸ਼ਹਿਰ ਦੇ ਜਮਾਲਪੁਰ ਨਜ਼ਦੀਕ ਅੱਜ ਸਵੇਰੇ ਇੱਕ ਪੰਜਾਬ ਰੋਡਵੇਜ਼ ਬੱਸ ਦਾ ਸੜਕ ਉੱਤੇ ਖੜੀ ਖਰਾਬ ਗੱਡੀ ਨਾਲ ਭਿਆਨਕ ਟੱਕਰ ਹੋ ਗਈ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਬੱਸ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ, ਜਦਕਿ ਬੱਸ ਵਿੱਚ ਸਵਾਰ ਕਈ ਸਵਾਰੀਆਂ ਤੇ ਡਰਾਈਵਰ ਪ੍ਰਭਜਿੰਦਰ ਸਿੰਘ ਨੂੰ ਗੰਭੀਰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਮੌਕੇ ਰਾਹਗੀਰਾਂ ਨੇ ਦੱਸਿਆ ਕਿ ਇੱਕ ਗੱਡੀ ਜੋ ਸਬਜ਼ੀਆਂ ਲੈ ਕੇ ਜਾ ਰਹੀ ਸੀ ਤਾਂ ਉਸ ਦਾ ਟਾਇਰ ਖੁੱਲ੍ਹ ਜਾਣ ਕਾਰਨ ਗੱਡੀ ਸੜਕ ਦੇ ਵਿਚਕਾਰ ਰੁਕ ਗਈ। ਇਸ ਦੌਰਾਨ ਪਿੱਛੋਂ ਤੋਂ ਤੇਜ਼ ਰਫ਼ਤਾਰ ਨਾਲ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਅਚਾਨਕ ਉਸ ਨਾਲ ਟਕਰਾ ਗਈ, ਜਿਸ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ। ਉਧਰ ਬੱਸ ਡਰਾਈਵਰ ਪ੍ਰਭਜਿੰਦਰ ਸਿੰਘ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਜਲੰਧਰ ਜਾ ਰਹੇ ਸਨ ਕਿ ਅਚਾਨਕ ਅੱਗੇ ਜਾ ਰਹੀ ਇੱਕ ਹੋਰ ਕਾਰ ਨੇ ਬ੍ਰੇਕ ਲਗਾ ਦਿੱਤੀ, ਜਿਸ ਨਾਲ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਇਹ ਟੱਕਰ ਹੋ ਗਈ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਸਥਾਨਕ ਲੋਕ ਮੌਕੇ ਤੇ ਇਕੱਠੇ ਹੋ ਗਏ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਇਸ ਹਾਦਸੇ ਬਾਰੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਫਗਵਾੜੇ ਤੋਂ ਆਂਦਾ ਸੀ ਜੀ ਤੇ ਗੁਰਾਇਆ ਨੂੰ ਜਾਂਦਾ ਸੀ।
ਹੂੰ
ਪਹਿਲਾਂ ਉਹ ਗੱਡੀ ਖੜੀ ਸੀ, ਉਹਦਾ ਐਕਸੀਡੈਂਟ ਬੋਲਾ, ਟਾਇਰ ਪੈਂਚਰ ਹੋ ਗਿਆ, ਟਾਇਰ ਨਿਕਲ ਕੇ ਉੱਧਰ ਚਲ ਗਿਆ।
ਹਾਂਜੀ।
ਉਸ ਤੋਂ ਬਾਅਦ ਇਹ ਰਫਤਾਰ 'ਚ ਦਿੱਲੀ ਤੋਂ ਗੱਡੀ ਆਈ, ਮਗਰ ਬੱਸ ਸੀ ਆਪਣੀ ਪੰਜਾਬ ਰੋਡਵੇਜ਼, ਉਹਨਾਂ ਦੇ ਐਕਸਲ ਟੁੱਟ ਕੇ ਦੂਜੀ ਸਾਈਡ ਤੇ ਗਿਆ ਸੀ ਤੇ ਔਰ ਉਹਨੇ ਰਸਤੇ 'ਚ ਗੱਡੀ ਉਹਨੇ ਸਾਈਡ ਤੇ ਨਹੀਂ ਕੀਤੀ, ਇਸ ਕਰਕੇ ਐਕਸੀਡੈਂਟ ਜ਼ਬਰਦਸਤ ਹੋ ਗਿਆ।
ਹਾਂ। ਬੱਸ ਦੇ ਵਿੱਚ ਬੱਸ ਵਿੱਚ ਕਿੰਨੀਆਂ ਸਵਾਰੀਆਂ ਸੀ, ਕੁਛ ਪਤਾ?
ਬੱਸ ਇਹ ਪੂਰੀ ਫੁੱਲ ਸਵਾਰੀਆਂ ਸੀ, ਸਾਰਿਆਂ ਹੀ ਕਾਫੀ ਸੱਟਾਂ ਲੱਗੀਆਂ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਛ ਪਤਾ?
ਇਹ ਇਹ ਲੁਧਿਆਣੇ ਤੋਂ ਜਲੰਧਰ ਜਾ ਰਹੀ ਸੀ।
ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਦੇ ਸੱਟਾਂ ਚੋਟ ਲੱਗੀਆਂ?
ਸਵਾਰੀਆਂ ਲੱਗੀਆਂ, ਵੀਹ ਪੱਚੀ ਦੇ ਸੱਟਾਂ ਲੱਗੀਆਂ ਜੀ। ਉਹਨਾਂ ਨੂੰ ਇੱਥੇ ਜਮਾਲਪੁਰ ਡਾਕਟਰ ਦੇ ਹਸਪੀਟਲ ਵੀ ਪਹੁੰਚਾਇਆ।
ਤੇ ਸਾਰੇ ਠੀਕ ਠਾਕ ਆ ਬੰਦੇ ਸਾਰੇ?
ਨਹੀਂ, ਦੋ ਚਾਰ ਬੰਦੇ ਸੀਰੀਅਸ ਵਾ ਤੇ ਬਾਕੀ ਉਧਰ ਠੀਕ ਆ ਸਾਰੇ।
ਜਮਾਲਪੁਰ ਹਸਪੀਟਲ ਕਿੱਥੇ ਹੈਗਾ?
ਜਮਾਲਪੁਰ ਆਪਣੇ ਡਾਕਟਰ ਜੀ ਇੱਥੇ, ਉਹਨਾਂ ਕੋਲ ਪਹੁੰਚਾਇਆ, ਬਾਕੀ ਨਹੀਂ ਲੈ ਗਏ ਗੁਰਾਇਆ ਜਾਂ ਫਗਵਾੜੇ ਉੱਤੇ ਲੈ ਗਏ ਮਰੀਜ਼।
ਅੱਛਾ ਜੀ, ਉਹ ਹਾਂ।
ਭਾਜੀ, ਇਹ ਸਵੇਰੇ ਪਹਿਲਾਂ ਇੱਕ ਗੱਡੀ ਆਈ ਜੀ, ਸ਼ਿਮਲਾ ਮਿਰਚ ਸਬਜ਼ੀ ਦੀ ਭਰੀ ਹੋਈ ਸੀ। ਇਹ ਜਲੰਧਰ ਜਾ ਰਹੀ ਸੀ ਜੀ। ਇਹਦਾ ਟਾਇਰ ਖੁੱਲ੍ਹ ਗਿਆ ਜੀ, ਇਹ ਵਿੱਚ ਸੜਕ ਦੇ ਜੀ ਉੱਥੇ ਰੁਕ ਗਈ। ਪਿੱਛੋਂ ਜੀ ਇੱਕ ਗੱਡੀ ਬਲੈਰੋ ਆਈ ਹੈ ਜੀ, ਉਹ ਉਹਨੂੰ ਕੰਟਰੋਲ ਕਰਦਿਆਂ ਕਰਦਿਆਂ ਜੀ ਪਿੱਛੋਂ ਬੱਸ ਵਾਲੇ ਨੇ ਜੀ ਬਹੁਤ ਸਪੀਡ ਨਾਲ ਮਾਰੀ ਜੀ।
ਤੇ ਸਵਾਰੀਆਂ ਕਿੰਨੀਆਂ ਕੁ ਸੀ, ਪਤਾ ਕੁਛ?
ਬੱਸ 'ਚ ਸਵਾਰੀਆਂ ਬਹੁਤ ਸੀਗੀਆਂ ਜੀ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਜੀ।
ਬੱਸ 'ਚ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਸਵਾਰੀਆਂ?
ਸੱਟਾਂ ਜੀ ਬਹੁਤਾ ਬਚਾਅ ਹੈਗਾ ਆ ਜੀ, ਠੀਕ ਹੈ ਨਾ। ਬਾਕੀ ਦਵਾਈ ਦੂਈ ਲੈ ਕੇ ਮੈਂ ਨਿਕਲ ਗਿਆ।
ਤੇ ਹੋਇਆ ਕਿੱਦਾਂ ਐਕਸੀਡੈਂਟ, ਕੁਛ ਪਤਾ?
ਹੋਇਆ ਜੀ, ਇਹ ਬਲੈਰੋ ਆ ਰਹੀ ਇੱਧਰ ਰਾਜਸਥਾਨ ਵੱਲੋਂ ਆਈ, ਸਬਜ਼ੀ ਦੀ ਭਰੀ ਜੀ। ਉਹਦਾ ਜੀ ਰਿਮ ਖੁੱਲ੍ਹ ਗਿਆ ਜੀ, ਚੱਕਾ ਚੱਕਾ ਖੁੱਲ੍ਹ ਗਿਆ, ਗੱਡੀ ਜੀ ਗੱਭੇ ਹੀ ਰੁਕ ਗਈ ਆ। ਪਿੱਛੋਂ ਗੱਡੀ ਆਈ, ਅ, ਬੱਸ ਵਾਲੇ ਦੀ ਓਵਰ ਸਪੀਡ ਸੀਗੀ।
ਬੱਸ ਵਾਲੇ ਦੀ ਓਵਰ ਸਪੀਡ।
ਜਿਹੜੀ ਬਲੈਰੋ ਸੀ ਉਹ ਰੋਕਦਿਆਂ ਰੋਕਦਿਆਂ ਜੀ ਪਿੱਛੋਂ ਬੱਸ ਵਾਲੇ ਨੇ ਬਹੁਤ ਸਪੀਡ ਤੇ ਮਾਰੀ ਆ ਜੀ।
ਤੇ ਸਵਾਰੀਆਂ ਇੱਥੇ ਹੀ ਹੈ ਜਾਂ ਕਿੱਦਾਂ ਭੇਜ ਭੂਜ ਦਿੱਤੀਆਂ?
ਸਵਾਰੀਆਂ ਜੀ ਚਲੇ ਗਈਆਂ ਜੀ ਕੋਈ ਹਸਪੀਟਲ, ਕੋਈ ਮਾੜਾ ਜਿਹਾ ਅੱਗੇ ਪਿੱਛੋਂ ਲੋਕਲ ਡਾਕਟਰ ਤੋਂ ਦਵਾਈਆਂ ਲੈ ਕੇ ਨਿਕਲ ਗਏ।
ਤੇ ਪਤਾ ਲੱਗਾ ਜੀ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ?
ਬੱਸ ਜੀ ਇਹ ਜਲੰਧਰ ਜਾ ਰਹੀ ਸੀਗੀ।
ਆਈ ਕਿੱਧਰੋਂ ਸੀਗੀ?
ਆਈ ਲੁਧਿਆਣੇ ਵੱਲੋਂ ਆਈ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀ।
ਤੇ ਹੋਇਆ ਕਿੱਦਾਂ ਸਰ?
ਆ ਵੀਰ ਜੀ, ਮੂਹਰੇ ਕੈਂਟਰ ਖਰਾਬ ਸੀਗਾ, ਗੱਡੀ ਵਾਲੇ ਮੂਹਰੇ ਬ੍ਰੇਕ ਮਾਰੀ ਹੈ ਤੇ ਬ੍ਰੇਕ ਲੱਗਦੀ ਲੱਗਦੀ ਪੂਰੀ ਘੱਟੋ ਘੱਟ ਕਿੰਨੀ ਦੇਰ ਬ੍ਰੇਕ ਵੱਜੀ ਹੈ ਤੇ ਗੱਡੀ ਉਹਨੇ ਯਕਦਮ ਬ੍ਰੇਕ ਮਾਰੀ ਤੇ ਫਿਰ ਗੱਡੀ ਵਿੱਚ।
ਤੇ ਸਵਾਰੀਆਂ ਕਿੱਦਾਂ, ਠੀਕ ਹੈ ਜੀ?
ਸਵਾਰੀ ਦਾ ਬਚਾਅ ਆ, ਥੋੜ੍ਹੀ ਮਾੜੀ ਮੋਟੀ ਸੱਟਾਂ ਲੱਗੀਆਂ ਪਰ ਸਵਾਰੀ ਹਾਂਜੀ, ਡਰਾਈਵਰ ਨੂੰ ਸੱਟ ਗੋਡੇ ਤੇ ਲੱਗੀ ਗਈ ਹੈ।
ਡਰਾਈਵਰ ਠੀਕ ਹੈ ਜੀ ਆਪਣਾ? ਹਾਂਜੀ।
ਤੇ ਬਾਕੀ ਬਚਾਅ ਦਾ ਥੋੜ੍ਹੀ।
ਤੇ ਆਏ ਆਪਣਾ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ ਸੀ?
ਜਲੰਧਰ ਜਾਣਾ ਸੀ।
ਜਲੰਧਰ ਜਾਣਾ।
ਨਾਮ ਮੇਰਾ ਪ੍ਰਭਜਿੰਦਰ ਸਿੰਘ ਜੀ।
ਹਾਂਜੀ।
ਪ੍ਰਭਜਿੰਦਰ ਸਿੰਘ ਜੀ।
ਕਿਆ- ਕਿੱਥੋਂ ਕਿੱਥੇ ਜਾ ਰਹੇ ਸੀਗੇ ਸਰ?
ਲੁਧਿਆਣੇ ਤੋਂ ਜਲੰਧਰ ਜਾ ਰਹੇ।
ਤੇ ਗੱਡੀ ਕਿਹੜੀ ਹੈ ਆਪਣੀ?
ਪਨ ਬੱਸ ਹੈ।
ਤੇ ਸਾਰੇ ਲੁਧਿਆਣੇ ਤੋਂ ਕਿੱਥੇ ਜਾਣਾ ਸੀ?
ਪਨ ਬੱਸ। ਜਲੰਧਰ ਜੀ।
ਤੇ ਹੋਇਆ ਕਿੱਦਾਂ ਐਕਸੀਡੈਂਟ ਸਰ?
ਕੁਝ ਨਹੀਂ, ਅੱਗੇ ਗੱਡੀ ਖਰਾਬ ਖੜੀ ਆ, ਮਗਰ ਜੀਪ ਵਾਲੇ ਯਕਦਮ ਬ੍ਰੇਕ ਮਾਰਤੀ ਹੈ।
ਹਾਂਜੀ।
ਤਾਂ ਮੈਂ ਕਿਹਾ ਬ੍ਰੇਕ ਥੋੜੀ ਕਰ ਲੱਗੀ ਤੇ ਬਥੇਰੀ ਹੈ, ਦੇਖੋ ਕਿੰਨੀ ਲੱਗੀ ਬ੍ਰੇਕ।
ਹਾਂਜੀ ਸਰ। ਕਿੱਦਾਂ ਸਵਾਰੀਆਂ ਕਿੱਦਾਂ, ਠੀਕ ਆ ਸਾਰੀਆਂ?
ਉਹਨੇ ਮਾਰਤੀ ਆ ਯਕਦਮ ਬ੍ਰੇਕ। ਆਹ ਸਵਾਰੀਆਂ ਠੀਕ ਹੈ, ਮਾੜੀ ਮੋਟੀ ਲੱਗੀ।
ਹਾਂਜੀ, ਟੋਟਲ ਸਵਾਰੀਆਂ ਕਿੰਨੀਆਂ ਸੀ ਸਰ ਇਹਦੇ 'ਚ?
ਟੋਟਲ ਸਵਾਰੀਆਂ ਹੋਣੀਆਂ ਪੰਜਾਹ ਸੱਠ ਸਵਾਰੀਆਂ ਹੋਣੀਆਂ।
ਤੁਹਾਡੀ ਸਿਹਤ ਠੀਕ ਆ?
ਹਾਂਜੀ, ਠੀਕ ਹੈ।
ਸਾਰੇ ਠੀਕ ਆ ਸਵਾਰੀਆਂ?
ਹਾਂਜੀ ਹਾਂਜੀ ਹਾਂਜੀ।